ਐਨ ਵਿਚਾਲੇ ਹੀ ਪਿਆ ਕੋਈ ਦੂਗਾ ਬੈਠ।
ਚਾਚੂ, ਅਭੀ ਹੋਰ ਬੱਚੋ ਗਣਪਤੀ ਬਾਪਾ!
ਇਹ ਉੱਥੇ ਸ਼ਰਮਾਈ ਜਾਂਦਾ ਸੀ ਐ ਚੌਕੀ ਜਾ ਕੇ।
ਗਣਪਤੀ ਬਾਪਾ!
ਅਗਲੇ ਵਰਸ ਤੋਂ, ਅਗਲੇ ਵਰਸ ਤੋਂ।
ਅੱਜ ਭਗਵਾਨ ਸ਼੍ਰੀ ਮਾਂ ਗੌਰਜਾਂ ਦੇ ਲਾਲ ਗਣੇਸ਼ ਜੀ ਦਾ ਵਿਸਰਜਨ ਕੀਤਾ ਗਿਆ ਹੈ, ਜਿਸ ਵਿੱਚ ਅਸੀਂ ਸਾਰੇ ਭਗਤਾਂ ਨੇ ਉਸ ਪ੍ਰਮਾਤਮਾ ਨੂੰ, ਉਸ ਅਕਾਲ ਪੁਰਖ ਨੂੰ ਇੱਕ ਬੇਨਤੀ ਕੀਤੀ ਹੈ, ਜੋ ਪੰਜਾਬ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਜੋ ਹੜ੍ਹ ਦੀ ਸਥਿਤੀ ਹੈ, ਵਿਪਤਾ ਆਈ ਹੋਈ ਹੈ, ਹੇ ਮਹਾਰਾਜ, ਹੁਣ ਠੰਡ ਵਰਤਾਓ, ਜੋ ਇਹ ਦਿੱਕਤਾਂ ਪਰੇਸ਼ਾਨੀਆਂ ਆਈਆਂ ਨੇ, ਇਸ ਤੋਂ ਸਭ ਨੂੰ ਸੁਖਾਲਾ ਕਰੋ। ਸਭ ਨੇ ਆਪਦਾ ਜੀਵਨ ਜੀਣਾ, ਤੁਹਾਡਾ ਦਿੱਤਾ ਹੀ ਹੈ। ਪਰਮਾਤਮਾ ਸਭ ਨੂੰ ਸੁੱਖ ਸ਼ਾਂਤੀ ਬਖਸ਼ੇ ਤੇ ਭਗਵਾਨ ਗਣੇਸ਼ ਰਿੱਧੀ ਸਿੱਧੀ ਨਾਲ ਸਭ ਤੇ ਆਪਣਾ ਪਿਆਰ ਭਰਿਆ, ਮਿਹਰ ਭਰਿਆ ਹੱਥ ਸਦਾ ਹੀ ਬਣਾਈ ਰੱਖਣ।
ਇਹ ਕਿੰਨੇ ਚਿਰ ਤੋਂ ਤੁਸੀਂ ਮਤਲਬ ਕਿ ਇਹਦੀ ਪੂਜਾ ਸ਼ੁਰੂ ਕੀਤੀ ਸੀ ਤੇ ਅੱਜ?
ਤਕਰੀਬਨ ਅੱਜ 10 ਤੋਂ 11 ਸਾਲ ਆ, 11ਵਾਂ ਸਾਲ ਹੈ ਜੀ। ਅਸੀਂ ਲਗਾਤਾਰ ਆਪਣੇ ਘਰ ਵਿੱਚ ਭਗਵਾਨ ਸ਼੍ਰੀ ਗਣੇਸ਼ ਜੀ ਦਾ ਪਹਿਲਾਂ ਆਵਾਹਨ ਕਰਦੇ ਹਾਂ, ਲੈ ਕੇ ਆਉਂਦੇ ਹਾਂ, ਸਥਾਪਨਾ ਕਰਦੇ ਹਾਂ, ਫਿਰ ਪਾਕ ਪਵਿੱਤਰ ਹੋ ਕੇ ਉਹਨਾਂ ਦੀ ਪੂਜਾ ਪਾਠ ਯਾਚਨਾ ਕਰਦੇ ਹਾਂ। ਤੇ ਅੱਜ ਭਗਵਾਨ ਸ਼੍ਰੀ ਗਣੇਸ਼ ਜੀ ਨੂੰ ਚਤੁਰਥੀ ਤੋਂ ਨੌਵੇਂ ਦਿਨ ਵਿਸਰਜਨ ਕੀਤਾ ਗਿਆ ਹੈ।